ਬਾਪੂ ਬੇਟਾ ਚੋਰ ਹੈ। ਭਗੌੜਾ ਪ੍ਰਧਾਨ ਮੁਰਦਾਬਾਦ, ਕਾਂਗਰਸ ਪਾਰਟੀ ਮੁਰਦਾਬਾਦ, ਭੁਪਿੰਦਰ ਸਿੰਘ ਢਿੱਲੋਂ ਮੁਰਦਾਬਾਦ।
ਦੇਖੋ, ਰੂਲਿੰਗ ਪਾਰਟੀ।
ਸਭ ਤੋਂ ਪਹਿਲਾਂ ਦਾ ਮੁੱਦਾ ਜੀ ਕਮਿਊਨਿਟੀ ਸੈਂਟਰਾਂ ਤੇ ਇਹਨਾਂ ਨੇ ਇਕਵੰਜਾ ਇਕਵੰਜਾ ਸੌ ਲਾਈ ਹੈ। ਸਾਡੇ ਟਾਈਮ 'ਚ ਫ੍ਰੀ ਹੁੰਦਾ ਦਾ। ਇਹਨਾਂ ਨੇ ਲੋਟਸ ਵਾਲੇ ਤੋਂ ਪੈਸੇ ਲੈ ਕੇ ਉਹਦੇ ਸਾਹਮਣੇ ਪਾਰਕ ਬਣਾ ਰਹੇ ਆ ਬਿਲਡਰ ਦੇ, ਚੋਰੀਆਂ ਖਚੋਰੀਆਂ ਕਰ ਰਹੇ ਆ। ਹੁਣੇ ਸਟਰੀਟ ਲਾਈਟਾਂ ਲਾਈ, ਉਹਨਾਂ ਦੇ ਮੇਨਟੇਨੈਂਸ ਦੇ ਹੁਣੇ ਖਰਚੇ ਪਾ ਰਹੇ ਵੀ ਸੰਤਾਲੀ ਲੱਖ ਦਾ ਮੇਨਟੇਨੈਂਸ। ਕਿਹੜਾ ਮੇਨਟੇਨੈਂਸ ਹੈ ਜੇ ਮਹੀਨਾ ਵੀ ਨਹੀਂ ਹੋਇਆ ਲਾਈਟਾਂ ਲੱਗੀ ਨੂੰ।
ਹੈਗਾ ਹੈਰੀਟੇਜ ਪਾਰਕ ਬਣਾ ਰਹੇ ਆ। ਜੇ ਉਹਨਾਂ ਨੂੰ ਗੁਰੂਆਂ ਦੇ ਨਾਂ ਤੇ ਕੋਈ ਇਤਰਾਜ਼ ਆ, ਆਪਦਾ ਜ਼ਰੂਰ ਇਤਰਾਜ਼ ਦਰਜ ਕਰਾਉਣ ਤੇ ਅਸੀਂ ਉਹਦੇ ਤੇ ਜੇ ਕੋਈ ਗੱਲ ਹੋਊਗੀ ਤਾਂ ਉਹ ਚੀਜ਼ ਨੂੰ ਅੱਗੇ।
ਤੇ ਇੱਕ ਜਿਹੜਾ ਇਕਵੰਜਾ ਸੌ ਰੁਪਇਆ
ਤੇ ਤੁਸੀਂ ਕਮਿਊਨਿਟੀ ਸੈਂਟਰਾਂ ਤੇ ਕੀ ਉਹ ਕਿਉਂ ਲਗਾ ਤੇ ਕਿਹਾ ਜਾ ਰਿਹਾ?
ਨਹੀਂ, ਉਹ ਤਾਂ ਸਾਡੇ ਨਾ ਏਜੰਡੇ ਦੇ ਵਿੱਚ ਹੈ ਤੇ ਨਾ ਅਸੀਂ ਉਹਦਾ ਹਜੇ ਤੱਕ ਕੋਈ ਮਤਾ ਪਾਸ।
ਸਭ ਤੋਂ ਪਹਿਲਾਂ ਦਾ ਮੁੱਦਾ ਜੀ ਕਮਿਊਨਿਟੀ ਸੈਂਟਰਾਂ ਤੇ ਇਹਨਾਂ ਨੇ ਇਕਵੰਜਾ ਇਕਵੰਜਾ ਸੌ ਲਾਈ ਹੈ। ਸਾਡੇ ਟਾਈਮ 'ਚ ਫ੍ਰੀ ਹੁੰਦਾ ਦਾ।
ਦਸ ਸਾਲ 'ਚ ਕਦੇ ਨਹੀਂ ਲੱਗਿਆ ਹੈਗਾ।
ਕਦੇ ਨਹੀਂ ਲੱਗਿਆ। ਇਹ ਕਮਿਊਨਿਟੀ ਸੈਂਟਰਾਂ ਦੇ ਹਟਣੇ ਚਾਹੀਦੇ ਆ ਤੇ ਲੋਕਾਂ ਨੂੰ ਸਹੂਲੀਅਤ ਮਿਲਣੀ ਚਾਹੀਦੀ ਹੈ ਉੱਥੇ, ਜਿੱਦਾਂ ਪਹਿਲਾਂ ਮਿਲਦੀ ਰਹੀ ਹੈ।
ਅੱਛਾ ਜੀ।
ਨੰਬਰ ਦੋ, ਇਹਨਾਂ ਨੇ ਲੋਟਸ ਵਾਲੇ ਤੋਂ ਪੈਸੇ ਲੈ ਕੇ ਉਹਦੇ ਸਾਹਮਣੇ ਪਾਰਕ ਬਣਾ ਰਹੇ ਆ ਬਿਲਡਰ ਦੇ, ਚੋਰੀਆਂ ਖਚੋਰੀਆਂ ਕਰ ਰਹੇ ਆ। ਇਹੋ ਜੀ ਚੋਰੀ ਕੋ ਚੋਰੀ ਆਪਾਂ ਬਰਦਾਸ਼ਤ ਨਹੀਂ ਕਰਾਂਗੇ, ਆਪਾਂ ਆਵਾਜ਼ ਚੱਕਾਂਗੇ। ਨੰਬਰ ਤਿੰਨ, ਹੁਣੇ ਸਟਰੀਟ ਲਾਈਟਾਂ ਲਾਈ, ਉਹਨਾਂ ਦੇ ਮੇਨਟੇਨੈਂਸ ਦੇ ਹੁਣੇ ਖਰਚੇ ਪਾ ਰਹੇ ਵੀ ਸੰਤਾਲੀ ਲੱਖ ਦਾ ਮੇਨਟੇਨੈਂਸ। ਕਿਹੜਾ ਮੇਨਟੇਨੈਂਸ ਹੈ ਜੇ ਮਹੀਨਾ ਵੀ ਨਹੀਂ ਹੋਇਆ ਲਾਈਟਾਂ ਲੱਗੀ ਨੂੰ। ਤੇ ਜਿਹੜੇ ਇਹਨਾਂ ਨੇ ਪਹਿਲੀ ਮੀਟਿੰਗ 'ਚ ਕਿਹਾ ਸੀ ਵੀ ਨਾ ਤਾਂ ਮੇਨਟੇਨੈਂਸ ਦੇ ਪੈਸੇ ਆਪਾਂ ਦੇਣੇ, ਨਾ ਸਟਰੀਟ ਲਾਈਟਾਂ ਦੇ ਦੇਣੇ, ਪੰਜਾਬ ਸਰਕਾਰ ਨੇ ਦੇਣੀ ਹੈ, ਸਾਡੀ ਕਮੇਟੀ ਨਹੀਂ ਦੇਊਗੀ। ਹੁਣ ਦੱਸੋ ਕਿਉਂ ਪਾਈ ਹੈ? ਉਹ ਜਿਹੜੀ ਨਾਭੇ ਵਾਟਰ ਵਰਕਸ ਵਾਸਤੇ ਜਗ੍ਹਾ ਰੱਖੀ ਹੋਈ ਸੀਗੀ, ਉਹ ਇਹਨਾਂ ਨੇ ਬਿਲਡਰ ਤੋਂ ਪੈਸੇ ਲੈ ਕੇ ਉੱਥੇ ਚਾਰ ਏਕੜ 'ਚ ਪਾਰਕ ਕਹਿ ਰਹੇ ਬਣਾਉਣੀ ਆ, ਉਹ ਗਲਤ ਹੈ।
ਕੋਈ ਆਬਾਦੀ ਨਹੀਂ।
ਇੱਕ ਇਹਨਾਂ ਨੇ ਐਨੇ ਭਵਨ ਪਾਤੇ, ਕਿਸੇ ਵੀ ਇੱਕ ਭਵਨ ਦੀ ਸਾਨੂੰ ਐਪਲੀਕੇਸ਼ਨ ਨਹੀਂ ਦਿਖਾਈ ਵੀ ਕਿਸੇ ਸਭਾ ਨੇ ਐਪਲੀਕੇਸ਼ਨ ਦੇਈ ਹੋਏ। ਬਣਾਉਣੇ ਚਾਹੀਦੇ ਆ, ਪਰ ਉਹਨਾਂ ਦਾ ਪ੍ਰੋਪਰ ਪ੍ਰੋਸੀਜਰ ਹੋਣਾ ਚਾਹੀਦਾ, ਕਿੱਥੇ ਬਣਦੇ ਆ, ਕਿੰਨੀ ਏਕੜ ਜਗ੍ਹਾ ਹੈ, ਕਿਆ ਐਸਟੀਮੇਟ ਆ, ਕੁਛ ਤਾਂ ਪਾਸ ਹੋਏ ਨਾ ਤਾਂ ਹੀ ਬਣਦੇ ਆ। ਇੱਕ ਪਾਰਕਾਂ ਜੀ ਸਦਕੇ ਨਵੀਂ ਪਾਰਕਾਂ ਬਣਾਉਣ, ਪਰ ਪੁਰਾਣੀ ਪਾਰਕਾਂ ਦਾ ਪਹਿਲਾਂ ਮੇਨਟੇਨੈਂਸ ਕਰ ਲੈਣ। ਉੱਥੇ ਘਾਹ ਖੜੇ ਆ, ਅਸੀਂ ਆਪਣੀ ਪ੍ਰਾਈਵੇਟ ਬੰਦੇ ਭੇਜ ਭੇਜ ਕੇ ਉੱਥੇ ਮੇਨਟੇਨੈਂਸ ਕਰਾ ਰਹੇ ਆ। ਪੀਰ ਮਸਾਲੇ ਐਡੀ ਬੜੀ ਪਾਰਕ ਹੈ, ਉਹ ਨਹੀਂ ਮੇਨਟੇਨ ਕਰ ਪਾ ਰਹੇ। ਬਲਟਾਣੇ ਐਡੀ ਪਾਰਕ ਹੈ, ਉਹ ਨਹੀਂ ਮੇਨਟੇਨ ਕਰ ਪਾ ਰਹੇ। ਇੱਕ ਡੇਂਗੂ ਹੈ ਸਭ ਤੋਂ ਬੜੀ ਗੱਲ ਹੈ, ਹਜੇ ਤੱਕ ਕਿਸੇ ਵੀ ਵਾਰਡ 'ਚ ਪ੍ਰੋਪਰ ਫੌਗਿੰਗ ਨਹੀਂ ਹੋਈ, ਕੋਈ ਸਾਲਾ ਇੱਕ ਵੀ ਸਟੈਪ ਨਹੀਂ ਚੱਕਿਆ, ਇਹ ਘਰ ਤੋਂ ਨਹੀਂ ਨਿਕਲਦੇ। ਇਹਨਾਂ ਨੂੰ ਲੋਕਾਂ ਦੀ ਪਰਵਾਹ ਨਹੀਂ, ਲੋਕਾਂ ਨੂੰ ਲੁੱਟ ਲੁੱਟ ਕੇ ਖਾ ਗਏ।
ਇੱਕ ਵੀ ਸਪ- ਇੱਕ ਵੀ ਸਪਰੇਅ ਨਹੀਂ ਇਸ ਤੱਕ ਮੱਛਰਾਂ ਦਾ ਸਪਰੇਅ ਕਰੀ ਜਾ ਰਹੇ ਇੱਕ ਵਾਰੀ ਵੀ ਨਹੀਂ ਹੋਈ।
ਇੱਕ ਵੀ ਸਪਰੇਅ ਨਹੀਂ ਹੋਈ।
ਲੋਕਾਂ ਨੂੰ ਚੱਕਰ
ਉਹ ਜਿਹੜੇ ਭਵਨ ਕਹਿ ਰਹੇ ਤੁਸੀਂ ਭਵਨ ਨਵੇਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ?
ਨਵੇਂ ਭਵਨ ਬਣਾ ਰਹੇ, ਪਹਿਲਾਂ ਪੁਰਾਣੇ ਵਾਲੇ ਦਾ ਮੇਨਟੇਨ ਕਰ ਲਓ।
ਕਿੱਥੇ ਬਣਾ ਰਹੇ ਆ ਜੀ?
ਉਸਦੇ ਪੈਸੇ
ਜਗ੍ਹਾ ਹੀ ਨਹੀਂ ਦੱਸੀ ਹੈ ਨਾ ਪਾਏ ਹੋਏ, ਇੱਥੇ ਇੱਥੇ ਬਣਾਣੇ, ਇੱਥੇ ਇੱਥੇ ਬਣਾਣੇ, ਜਗ੍ਹਾ ਤਾਂ ਦੱਸੋ ਨਾ ਕਿੱਥੇ ਆ।
ਅੱਛਾ, ਜਗ੍ਹਾ ਕਿੱਥੇ ਨਹੀਂ ਹੈਗੀ?
ਕੋਈ ਇੱਕ ਗਊਸ਼ਾਲਾ ਕਹਿ ਰਹੇ ਨਵੀਂ ਬਣਾਣੀ ਜੀ, ਪਹਿਲਾਂ ਇਹਨੂੰ ਮੇਨਟੇਨ ਕਰ ਲਓ, ਇੰਨੀ ਵਧੀਆ ਬਣੀ ਵੀ, ਇਹਦੇ ਪਿੱਛੇ ਜਗ੍ਹਾ ਪਈ, ਇਹਨੂੰ ਹੀ ਐਕਸਟੈਂਡ ਕਰ ਲਓ।
ਕਿੰਨੇ ਲੱਖ ਦਾ ਬਜਟ ਪਾਸ?
ਬਜਟ ਦਾ ਕਿੱਥੇ, ਪਹਿਲਾਂ ਹੀ ਭੱਜ ਗਏ, ਤੁਹਾਨੂੰ ਵੀ ਅੰਦਰ ਨਹੀਂ ਆਣ ਦਿਆ, ਤੁ- ਤੁਸੀਂ ਇੰਨਾ ਆਂਦੇ ਰਹੇ, ਪਹਿਲਾਂ ਹੀ ਭੱਜ ਗਏ, ਕਹਿੰਦੇ ਜੀ ਅਸੀਂ ਚਲੇ।
ਇੱਕ ਮਿੰਟ ਦਾ ਪਹਿਲਾਂ ਵੀ ਇਸੇ ਤਰ੍ਹਾਂ, ਹੁਣ ਵੀ ਇਸੇ
ਆਹ ਵਾਕ
ਅੱਜ ਇਹ ਕਿੰਨੇ ਮਹੀਨੇ ਬਾਅਦ ਮੀਟਿੰਗ ਹੋਈ ਹੈ? ਕਿੰਨੇ ਮਹੀਨੇ ਬਾਅਦ ਮੀਟਿੰਗ ਹੋਈ ਹੈ ਇਹ?
ਜਵਾਬ ਨਹੀਂ
ਇਹ ਚਾਰ ਮਹੀਨੇ ਬਾਅਦ ਮੀਟਿੰਗ ਹੋਈ ਹੈ। ਸ਼ਰਮ ਵਾਲੀ ਗੱਲ ਹੈ ਵੀ ਰੂਲਿੰਗ ਪਾਰਟੀ ਵਾਕ ਆਊਟ ਕਰਕੇ ਗਈ ਹੈ।
ਰੂਲਿੰਗ ਪਾਰਟੀ ਵਾਕ ਆਊਟ ਕਰ ਰਹੀ ਹੈ ਜੀ, ਦੱਸੋ।
ਇਹ ਸ਼ਹਿਰ ਦੀ ਡਿਵੈਲਪਮੈਂਟ ਤੇ ਗ੍ਰਹਿਣ ਹੈ ਸਮਝੋ।
ਆ ਤੁਮ ਚਾਰ ਹੀ ਐਮਸੀ ਥੇ।
ਸਿਰਫ ਚਾਰ ਐਮਸੀ ਸਾਡੇ ਆਏ, ਦੋ ਡੇਂਗੂ ਦੋ ਡੇਂਗੂ ਕਰਕੇ ਬਿਮਾਰ ਪਏ, ਇੱਕ ਤੇਜੀ ਦੇ ਕਜ਼ਨ ਬ੍ਰਦਰ ਦੀ ਡੈਥ ਹੋ ਗਈ ਉੱਥੇ ਸੀਗੇ, ਤੇ ਯਾਦਵਿੰਦਰ ਜੀ ਨੂੰ ਡੇਂਗੂ ਹੋਇਆ ਹੋਇਆ, ਸੱਤੇ ਦੀ ਘਰ ਵਾਲੀ ਨੂੰ ਡੇਂਗੂ ਹੋਇਆ ਹੋਇਆ।
ਹੋਏ ਚਾਰਾਂ ਦੇ ਇੱਕ ਸਿੰਗਲ।
ਇਹ ਇਕਵੰਜਾ ਸੌ ਰੁਪਏ ਕਿਸ ਚੀਜ਼ ਦੇ ਲਾਏ ਆ ਇਹਨਾਂ ਨੇ?
ਬਸ ਫੀਸ।
ਫੀਸ ਜੀ ਕਮਿਊਨਿਟੀ ਸੈਂਟਰ ਜਿਹੜੇ ਪਿੰਡਾਂ 'ਚ ਫੀਸ
ਇਹਨਾਂ ਦੇ ਇਹਨਾਂ ਦੇ ਇਹਨਾਂ ਦੇ ਐਮਸੀ ਉੱਥੋਂ ਇਕੱਠੀ ਕਰਦੇ ਆ ਲੋਕਾਂ ਤੋਂ ਚੋਰੀ ਚੋਰੀ।
ਜਿਹੜੇ ਪਿੰਡਾਂ 'ਚ ਜਿਹੜੇ ਕਮਿਊਨਿਟੀ ਸੈਂਟਰ ਬਣੇ ਉਹਨੇ ਸਾਰੇ ਇਕਵੰਜਾ ਸੌ ਫੀਸ ਲਈ ਜਾਊਗੀ।
ਹਾਂਜੀ।
ਦਸ ਸਾਲਾਂ 'ਚ ਕਦੇ ਨਹੀਂ ਆਇਆ ਇਹੋ ਜਿਹਾ।
ਜਿਹੜਾ ਕਿਸੇ ਕਿਰਿਆਕਰਮ ਹੁੰਦਾ ਨਾ ਗਰੀਬ ਆਦਮੀ ਦਾ, ਉਸਕੇ ਗਿਆਰਾਂ ਸੌ ਰੁਪਏ ਫਿਕਸ ਕਰਤੇ ਜੀ ਇਹਨਾਂ ਨੇ।
ਇੱਕ- ਇੱਕ ਮੋਹਾਲੀ ਦੇ ਮੋਹਾਲੀ ਦੀ ਕ੍ਰਿਸਮਸ ਐਸੋਸੀਏਸ਼ਨ ਨੇ ਐਪਲੀਕੇਸ਼ਨ ਦਈ ਹੈ ਕ੍ਰਿਸਮਸ ਕ੍ਰਿਸਮਸ ਵਾਸਤੇ ਉਹ ਬਰੀਅਲ ਗਰਾਊਂਡ ਬਣਾਉਣਾ।
ਜਗ੍ਹਾ ਜ਼ੀਰਕਪੁਰ ਕਮੇਟੀ ਦੇ ਰਹੀ ਹੈ ਉਹਨਾਂ ਨੂੰ।
ਉਹ ਜੀਰਕਪੁਰ ਦੀ ਕ੍ਰਿਸ- ਅਹ ਆਪਣੀ ਸਭਾ ਦੇ ਐਪਲੀਕੇਸ਼ਨ, ਉਹਨਾਂ ਦੇ ਕਹਿਣ ਤੇ ਬਣਾਉਣਾ ਚਾਹੀਦਾ, ਨਾ ਕਿ ਮੋਹਾਲੀ ਦੇ ਕਹਿਣ ਤੇ ਬਣਾਉਣਾ।
ਉਹ ਬਣਾ ਰਹੇ ਇੱਥੇ।
ਹਾਂ ਜੀ, ਇੱਕ ਇਹ ਪਹਿਲੀ ਮੀਟਿੰਗ ਤੇ ਕਹਿੰਦੇ ਕਜੌਲੀ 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 ਵਾਟਰ ਕਜੌਲੀ, ਦੁਬਾਰੇ ਮਤਾ ਪਾਇਆ, ਉਹਦੇ ਭੱਜ ਕੇ ਦੱਸੋ ਉਹਦਾ ਕਿਆ ਹੋਇਆ। ਉਹਦੇ ਵਾਟਰ ਵਰਕਸ ਦੀ ਤੁਸੀਂ ਜਗ੍ਹਾ ਤੇ ਕਹਿੰਦੇ ਵੀ ਪਾਰਕ ਬਣਾ ਦੇਣੀ ਬਿਲਡਰ ਨੂੰ ਕਹਿ ਕੇ।
ਟਾਵਰਾਂ ਦੀ ਸਾਡੇ ਟਾਈਮ 'ਚ ਪੰਜਾਹ ਹਜ਼ਾਰ ਰੁਪਏ ਤੇ ਇੱਕ ਲੱਖ ਰੁਪਏ ਉਹਦੀ ਇੱਕ ਵਾਰੀ 'ਚ ਆਪਾਂ ਲੈਂਦੇ ਸੀ ਜਦੋਂ ਉਹਨੂੰ ਫਿੱਟ ਕਰਾਉਂਦੇ ਸੀ।
ਪਾਸ ਹੋ ਗਿਆ, ਰੋਡ ਬਣੀ ਨਹੀਂ ਹਾਲੇ ਤੱਕ।
ਹੁਣ ਇਹ ਦਸ ਹਜ਼ਾਰ ਦਸ ਹਜ਼ਾਰ ਰੁਪਏ ਕਰਤੀ।
ਘਟਾ ਕੇ ਦਸ ਹਜ਼ਾਰ ਰੁਪਏ ਕਰਤੀ।
ਕਿਹੜੇ ਟਾਵਰ?
ਜਿਹੜੇ ਮੋਬਾਈਲ ਟਾਵਰ।
ਮੋਬਾਈਲ ਟਾਵਰ ਆ।
ਇੱਕ ਸੌ ਪੱਚੀ ਤੋਂ ਪਲੱਸ ਮੋਬਾਈਲ ਟਾਵਰ ਹੈ।
ਸ਼ਹਿਰ ਦੀ ਇਨਕਮ ਨੂੰ ਖਾ ਰਹੇ ਹੈ।
ਠੀਕ ਹੈ ਜੀ।
ਕਿੱਥੇ ਇੱਕ ਲੱਖ, ਕਿੱਥੇ ਦਸ ਹਜ਼ਾਰ, ਅੰਡਰ ਦੀ ਟੇਬਲ ਨੱਬੇ ਹਜ਼ਾਰ ਰੁਪਏ ਇਹਨਾਂ ਨੇ ਉਹਨਾਂ ਤੋਂ ਲੈ ਲਏ ਵੀ ਚਲੋ ਚੱਕੋ, ਜੋ ਮਰਜ਼ੀ ਕਰੋ।
ਠੀਕ ਹੈ।
ਦੇਖੋ, ਅੱਜ ਮਤੇ ਜਿਹੜੇ ਹੈਗੇ ਆ ਮੀਟਿੰਗ ਦੇ ਵਿੱਚ ਅਮ, ਬਹੁਤ ਸੰਮਤੀ ਦੇ ਨਾਲ ਜਿਹੜੇ ਪਾਸ ਹੋਏ ਆ, ਉਹਦੇ ਵਿੱਚ ਸਾਰਿਆਂ ਤੋਂ ਪਹਿਲਾਂ ਤਾਂ ਕੁਝ ਸਾਡੇ ਸ਼ਹਿਰ ਦੀਆਂ ਜਿਹੜੀਆਂ ਪ੍ਰਮੁੱਖ ਸੰਸਥਾਵਾਂ ਨੇ, ਜਿਹਦੇ ਵਿੱਚੋਂ ਅ, ਸਾਡੇ ਜੈਨ ਸਭਾ ਦੇ ਕੁਝ ਲੋਕ ਨੇ, ਜਿਹਦੇ ਵਿੱਚੋਂ ਸਾਡੇ ਉੱਤਰਾਂਚਲ ਸਭਾ ਦੇ ਕੁਝ ਲੋਕ ਨੇ, ਜਿਹਦੇ ਵਿੱਚੋਂ ਸਾਡੇ ਅ, ਅਗਰਵਾਲ ਸਮਾਜ ਦੇ ਲੋਕ ਨੇ, ਜਿਹਦੇ ਵਿੱਚ ਸਾਡੇ ਅ, ਆਪਣਾ ਪੂਰਵਾਂਚਲ ਸਭਾ ਦੇ ਲੋਕ ਨੇ। ਸੋ ਇਹ ਸਾਰੀਆਂ ਜਿੰਨੀਆਂ ਸੰਸਥਾਵਾਂ ਨੇ, ਅ, ਸਾਡੇ ਬ੍ਰਾਹਮਣ ਸਭਾ ਦੇ ਲੋਕ ਨੇ, ਸਾਰਿਆਂ ਨੇ ਸਮੇਂ ਬਰ ਸਮੇਂ ਪਿਛਲੇ ਸਮੇਂ 'ਚ ਸਾਨੂੰ ਮਿਲ ਕੇ ਆਪਦੀ ਇੱਕ ਮੰਗ ਦਿੱਤੀ ਸੀ। ਸੋ ਉਹ ਮੰਗ ਦੇ ਤਹਿਤ ਅਸੀਂ ਉਹਨਾਂ ਨੂੰ ਸਾਰਿਆਂ ਨੂੰ ਕੁਝ ਜਗ੍ਹਾ ਜਿਹੜੀ ਹੈਗੀ ਆ ਉਹ ਮੁਹੱਈਆ ਜਿਹੜੀ ਹੈਗੀ ਆ ਉਹ ਕਰਵਾਉਣ ਦਾ ਇੱਕ ਮਤਾ ਜਿਹੜਾ ਹੈਗਾ ਉਹ ਪਾਇਆ ਗਿਆ। ਤੇ ਉਹਦੇ ਤੋਂ ਬਾਅਦ ਇੱਕ ਸਾਡੇ ਅ, ਗਊਸ਼ਾਲਾ ਦੀ ਸ਼ਹਿਰ ਦੇ ਵਿੱਚ ਸਾਡੇ ਬਹੁਤ ਮੰਗ ਸੀ। ਪਿਛਲੇ ਸਮੇਂ 'ਚ ਲੋਕ ਸ਼ਹਿਰ ਦੇ ਬਹੁਤ ਇਸ ਗੱਲ ਤੋਂ ਮੰਗ ਕਰ ਰਹੇ ਸੀ। ਤਿੰਨ ਏਕੜ ਦਾ ਜਗ੍ਹਾ ਦਾ ਮਤਾ ਜਿਹੜਾ ਅਸੀਂ ਮੀਟਿੰਗ ਦੇ ਵਿੱਚ ਪਾਇਆ ਕਿ ਗਊਸ਼ਾਲਾ ਜਿਹੜੀ ਹੈ ਤਿੰਨ ਏਕੜ ਦੇ ਵਿੱਚ ਅ, ਬਣਾਈ ਜਾਊਗੀ।
ਉਹਦੇ ਤੋਂ ਬਾਅਦ ਸਾਡੇ ਕੁਝ ਸ਼ਹਿਰ ਦੇ ਵਿੱਚ ਪਾਰਕ ਜਿਹੜੇ ਲੋਕਾਂ ਦੀ ਮੰਗ ਸੀਗੀ, ਅਸੀਂ ਨਾਭਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਪਿੱਛੇ ਇਤਿਹਾਸਕ ਗੁਰਦੁਆਰਾ ਸਾਡਾ ਨਾਭਾ ਸਾਹਿਬ ਹੈ, ਉਹਦੇ ਲਈ ਸਰਕਾਰ ਵੱਲੋਂ ਇੱਕ ਸਮੇਂ ਤੇ ਸਾਡੇ ਕੋਲ ਗ੍ਰਾਂਟ ਆਈ ਸੀ, ਜਿਹਦੇ ਕੰਮ ਜਿਹੜੇ ਆ ਉੱਥੇ ਚੱਲ ਰਹੇ ਨੇ। ਉਹਦੇ ਨਾਲ ਜੋੜ ਕੇ ਅਸੀਂ ਇੱਕ ਇਤਿਹਾਸਕ ਉੱਥੇ ਜਿਹੜਾ ਪਾਰਕ ਹੈ ਚਾਰ ਏਕੜ ਦੇ ਵਿੱਚ, ਜਿਹੜਾ ਇੱਕ ਹੈਰੀਟੇਜ ਪਾਰਕ ਗੁਰੂਆਂ ਦੇ ਨਾਲ ਜੁੜਿਆ ਹੋਇਆ, ਉਹ ਪਾਰਕ ਜਿਹੜਾ ਉੱਥੇ ਬਣਾ ਕੇ ਉਹਨੂੰ ਲੋਕਾਂ ਦੀ ਸਹੂਲਤ ਵਾਸਤੇ ਵੀ ਤੇ ਇੱਕ ਸਾਡੇ ਇਤਿਹਾਸਕ ਗੁਰਦੁਆਰਾ ਸਾਹਿਬ ਦੇ ਲਈ ਜਿਹੜਾ ਹੈਗਾ ਉਹ ਤਿਆਰ ਕਰਾਂਗੇ, ਉਹ ਪਾਸ ਕੀਤਾ ਗਿਆ। ਇੱਕ ਪੀਰ ਮਛੱਲੇ ਦੇ ਵਿੱਚ ਸਾਡੇ ਕੋਲੇ ਜਿਹੜੀ ਜਗ੍ਹਾ ਪਈ ਆ, ਉਹਦੇ ਵਿੱਚ ਸ਼ਹਿਰ ਦੀ ਅੱਜ ਦੀ ਨੇ ਇੱਕ ਬਹੁਤ ਲੰਬੇ ਸਮੇਂ ਤੋਂ ਮੰਗ ਸੀ ਵੀ ਕੋਈ ਇੱਕ ਇਹੋ ਜਿਹੀ ਜਗ੍ਹਾ ਜਿਹੜੀ ਕਿ ਵੱਡੀ ਹੋਵੇ ਤੇ ਸਾਰੇ ਸ਼ਹਿਰ ਦੇ ਜਿਹੜੇ ਲੋਕ ਨੇ ਉੱਥੇ ਕੋਈ ਦੁੱਖ ਸੁੱਖ, ਉੱਥੇ ਵੱਡੇ ਪੱਧਰ ਦਾ ਜਿਹੜਾ ਪਾਰਕ ਹੈਗਾ ਇੱਕ ਪੀਰ ਮਛੱਲੇ ਦੇ ਵਿੱਚ ਨੌਂ ਏਕੜ ਦਾ ਜਿਹੜਾ ਪਾਰਕ ਹੈ ਉਹ ਬਣਾਇਆ ਜਾ ਰਿਹਾ, ਜਿਹਦੇ ਵਿੱਚ ਕੁਝ ਸਪੋਰਟਸ ਦੀਆਂ ਜਿਹੜੀਆਂ ਅਮੈਨਿਟੀਜ਼ ਨੇ ਉਹ ਵੀ ਅਸੀਂ ਉਹਦੇ ਵਿੱਚ ਪ੍ਰੋਵਾਈਡ ਕਰਾਂਗੇ।
ਹੁਣੇ ਜੀ
ਪ੍ਰਧਾਨ ਜੀ, ਤੁਹਾਡੇ ਤੇ ਦੋਸ਼ ਲੱਗ ਰਿਹਾ ਕਿ ਚਾਰ ਏਕੜ ਜ਼ਮੀਨ ਜਿਹੜੀ ਨਾਭੇ ਵਾਲੀ ਆ, ਤੁਸੀਂ ਬਿਲਡਰ ਕੋਲ ਪੈਸੇ ਲਾ ਖਾ ਕੇ ਫਿਰ ਬਣਾ ਰਹੇ ਪਾਰਕ ਉੱਥੇ।
ਦੇਖੋ, ਜਿਹੜੇ ਦੋਸ਼ ਲਾਉਣ ਵਾਲੇ ਆ ਉਹਨਾਂ ਦੇ ਆਪ ਦੇ ਬਿਲਡਰਾਂ ਦੇ ਨਾਲ ਸੰਬੰਧ ਹੈ, ਆਪ ਬਿਲਡਰ ਨੇ। ਅਸੀਂ ਤਾਂ ਲੋਕਾਂ ਦੀ ਤੇ ਅਸੀਂ ਤਾਂ ਗੁਰੂ ਦੇ ਨਾਂ ਤੇ ਬਣਾ ਰਹੇ ਹਾਂ। ਮੈਂ ਇਹ ਗੱਲ ਉਹਨਾਂ ਨੂੰ ਵੀ ਹਾਊਸ ਦੇ ਵਿੱਚ ਬੇਨਤੀ ਕੀਤੀ ਵੀ ਜੇ ਤੁਹਾਡਾ ਕੋਈ ਇਤਰਾਜ਼ ਹੈ ਵੀ ਅਸੀਂ ਗੁਰੂਆਂ ਦੇ ਨਾਂ ਤੇ ਗੁਰੂਆਂ ਦੇ ਨਾਲ ਜੁੜ ਕੇ ਇੱਕ ਇਤਿਹਾਸਕ ਜਿਹੜਾ ਹੈਗਾ ਹੈਰੀਟੇਜ ਪਾਰਕ ਬਣਾ ਰਹੇ ਹਾਂ, ਜੇ ਉਹਨਾਂ ਨੂੰ ਗੁਰੂਆਂ ਦੇ ਨਾਂ ਤੇ ਕੋਈ ਇਤਰਾਜ਼ ਆ, ਆਪਦਾ ਜ਼ਰੂਰ ਇਤਰਾਜ਼ ਦਰਜ ਕਰਾਉਣ ਤੇ ਅਸੀਂ ਉਹਦੇ ਤੇ ਜੇ ਕੋਈ ਗੱਲ ਹੋਊਗੀ ਤਾਂ ਉਹ ਚੀਜ਼ ਨੂੰ ਅੱਗੇ।
ਇੱਕ ਉਹਨੇ ਦੋਸ਼ ਲਗਾਇਆ ਕਿ ਜ਼ਿੰਦਗੀ 'ਚ ਪਹਿਲੀ ਵਾਰੀ ਹੋਇਆ ਕਿ ਰੂਲਿੰਗ ਪਾਰਟੀ ਜਿਹੜੀ ਵਾਕ ਆਊਟ ਕਰਕੇ ਦੌੜੀ ਅੱਜ।
ਦੇਖੋ, ਵਾਕ ਆਊਟ ਨਹੀਂ ਹੁੰਦਾ, ਤਿੰਨ ਵਜੇ ਦਾ ਸਮਾਂ ਮੀਟਿੰਗ ਦਾ, ਅਸੀਂ ਪੂਰੇ ਤਿੰਨ ਵਜੇ ਬੈਠੇ ਹਾਂ। ਅਸੀਂ ਫਿਰ ਵੀ ਉਹਨਾਂ ਦਾ ਇੰਤਰਾ- ਇੰਤਜ਼ਾਰ ਕੀਤਾ, ਉਹ ਲੇਟ ਆਏ। ਅਸੀਂ ਜਿਹੜੇ ਮਤੇ ਆ ਉਹਦੇ ਵਿੱਚ ਸਾਰੇ ਹਾਊਸ ਦੇ ਸਾਹਮਣੇ ਰੱਖੇ ਆ, ਜਿਹੜੇ ਹਾਊਸ ਨੇ ਬਹੁਤ ਸੰਮਤੀ ਦੇ ਨਾਲ, ਮੈਜੋਰਿਟੀ ਦੇ ਨਾਲ ਜਿਹੜੇ ਮਤੇ ਆ ਉਹ ਪਾਸ ਕੀਤੇ ਗਏ ਤੇ ਜਦੋਂ ਮਤੇ ਪਾਸ ਹੋ ਗਏ, ਉਹਨਾਂ ਦੇ ਜਿਹੜੇ ਇਤਰਾਜ਼ ਸੀ ਉਹ ਦਰਜ ਹੋ ਗਏ ਸੀ ਤੇ ਉਹਦੇ ਤੋਂ ਬਾਅਦ ਮੀਟਿੰਗ ਬਰਖਾਸਤ ਹੋ ਗਈ। ਉਹ ਤਾਂ ਇੱਕ ਆਪੋਜੀਸ਼ਨ ਦਾ ਇੱਕ ਏਜੰਡਾ ਹੁੰਦਾ ਵੀ ਉਹਨਾਂ ਨੇ ਰੌਲਾ ਪਾਉਣਾ, ਪਾਈ ਜਾਣ, ਉਹਦੇ ਵਿੱਚ ਸਾਨੂੰ ਕੋਈ ਨਹੀਂ। ਅਸੀਂ ਸ਼ਹਿਰ ਦੇ ਕੰਮ ਕਰਨੇ ਆ, ਅਸੀਂ ਇਹਨਾਂ ਦੀ ਜਿਹੜੀ ਇਹ ਬੇਫਜ਼ੂਲ ਦੀਆਂ ਗੱਲਾਂ ਉਹਦੇ ਤੇ ਸਾਨੂੰ ਕੋਈ
ਇੱਕ ਤੁਹਾਡੇ ਉੱਤੇ ਆਰੋਪ ਲੱਗਿਆ ਕਿ ਤੁਸੀਂ ਕੋਈ ਮੋਹਾਲੀ ਦੀ ਸੰਸਥਾ ਹੈ ਕ੍ਰਿਸਚਨ ਦੀ, ਉਹਨੂੰ ਜਗ੍ਹਾ ਦੇਣੀ ਜੀਰਕਪੁਰ ਚ ਅਲਾਉਡ ਕਰ ਰਹੇ ਹੋ।
ਉਹ ਜੀਰਕਪੁਰ ਦੇ ਉਹਦੇ ਵਿੱਚ ਵਸਨੀਕ ਨੇ ਜਿਹੜੇ ਕ੍ਰਿਸਚਨ ਭਾਈਚਾਰੇ ਦੇ ਨੇ। ਉਹ ਚੀਜ਼ ਸਾਡੇ ਕੋਲੇ ਮਾਨਯੋਗ ਸਾਡੇ ਕੋਲੇ ਉੱਚ ਅਧਿਕਾਰੀਆਂ ਵੱਲੋਂ ਉਹਨਾਂ ਨੇ ਡਿਮਾਂਡ ਦਿੱਤੀ ਸੀ, ਜਿਹਦੇ ਰਾਹੀਂ ਸਾਡੇ ਕੋਲੇ ਉਹ ਲੈਟਰ ਦੇ ਰਾਹੀਂ ਆਈ ਹੈ, ਜਿਹਦੇ ਕਰਕੇ ਉਹ ਹਾਊਸ ਦੇ ਵਿੱਚ ਲਿਆਂਦੀ ਗਈ। ਉਹਦੇ ਤੇ ਕੁਝ ਕਾਉਂਸਲਰ ਸਾਹਿਬਾਨਾਂ ਦਾ ਇਤਰਾਜ਼ ਆਏ, ਉਸ ਹਿਸਾਬ ਨਾਲ ਅੱਗੇ ਉਹ ਇਤਰਾਜ਼ ਦਰਜ ਕਰਕੇ ਭੇਜਾਂਗੇ, ਜੋ ਕਿ ਉਹਦੇ ਵਿੱਚ ਉਹ ਸਾਨੂੰ ਉੱਚ ਅਧਿਕਾਰੀਆਂ ਦੀ ਚਿੱਠੀ ਦੇ ਤਹਿਤ ਜਿਹੜੀ ਆ ਉਹ ਏਜੰਡੇ ਦੇ ਵਿੱਚ ਪਾਈ ਗਈ।
ਤੇ ਇੱਕ ਜਿਹੜਾ ਇਕਵੰਜਾ ਸੌ ਰੁਪਇਆ
ਤੁਸੀਂ ਕਮਿਊਨਿਟੀ ਸੈਂਟਰਾਂ ਤੇ ਕੀ ਉਹ ਕਿਉਂ ਲਗਾ ਤੇ ਕਿਹਾ ਜਾ ਰਿਹਾ?
ਨਹੀਂ, ਉਹ ਤਾਂ ਸਾਡੇ ਨਾ ਏਜੰਡੇ ਦੇ ਵਿੱਚ ਹੈ ਤੇ ਨਾ ਅਸੀਂ ਉਹਦਾ ਹਜੇ ਤੱਕ ਕੋਈ ਮਤਾ ਪਾਸ ਕੀਤਾ। ਉਹ ਤਾਂ ਜੇ ਕੋਈ ਪੁਰਾਣੀ ਚੀਜ਼ ਹੋਵੇ ਤਾਂ ਜ਼ਰੂਰ ਚੈੱਕ ਕਰ ਲਾਂਗੇ। ਅਸੀਂ ਇਹਦੇ ਵਿੱਚ ਇੱਕ ਜ਼ਰੂਰ ਕਮਿਊਨਿਟੀ ਸੈਂਟਰ ਦੇ ਰਿਲੇਟਡ ਦੋ ਮਤੇ ਪਾਏ ਆ, ਜਿਹਦੇ ਵਿੱਚ ਪੁਰਾਣੇ ਸਮੇਂ ਦੇ ਵਿੱਚ ਸੈਣੀ ਵਿਹਾਰ ਫੇਜ਼ ਦੋ ਦੇ ਵਿੱਚ ਉੱਥੋਂ ਦੇ ਜਿਹੜੇ ਲੋਕ ਨੇ ਉਹਨਾਂ ਦੀ ਇੱਕ ਡਿਮਾਂਡ ਸੀ ਵੀ ਉਹ ਜਿਹੜਾ ਕਮਿਊਨਿਟੀ ਸੈਂਟਰ ਆ ਉਹ ਬਿਲਕੁਲ ਵਿਚਾਲੇ।
ਪੋਪੂਲੇਸ਼ਨ ਦੇ ਵਿਚਾਲੇ ਹੈ ਤੇ ਉੱਥੇ ਸਾਰੀ ਕਲੋਨੀ ਨੂੰ ਬਹੁਤ ਤੰਗੀ ਆਉਂਦੀ ਸੀ। ਸੋ ਉਸ ਚੀਜ਼ ਦਾ ਅਸੀਂ ਮਤਾ ਜ਼ਰੂਰ ਪਾਇਆ ਵੀ ਉਹ ਜਿਹੜਾ ਕਮਿਊਨਿਟੀ ਸੈਂਟਰ ਹੈ, ਉਹ ਕਮਿਊਨਿਟੀ ਸੈਂਟਰ ਨੂੰ ਤਬਦੀਲ ਕਰਕੇ ਜਾਂ ਇੱਕ ਪੋਸਟ ਆਫਿਸ ਨੂੰ ਦਿੱਤਾ ਜਾਵੇ ਜਾਂ ਉਹ ਜਿਹੜਾ ਉੱਥੇ ਜਿਹੜੇ ਸੀਨੀਅਰ ਸਿਟੀਜ਼ਨ ਹੈ ਉਹਨਾਂ ਨੂੰ ਦਿੱਤਾ ਜਾਵੇ। ਤੇ ਇੱਕ ਕਮਿਊਨਿਟੀ ਸੈਂਟਰ ਦਾ ਅਸੀਂ ਮਤਾ ਐਮਐਸ ਇਨਕਲੇਵ ਦਾ ਪਾਇਆ, ਜਿਹਦੇ ਵਿੱਚ ਕਿ ਪੁਰਾਣੇ ਸਮੇਂ ਦੇ ਵਿੱਚ ਬੜੇ ਲੰਬੇ ਅਰਸੇ ਤੋਂ ਐਮਐਸ ਇਨਕਲੇਵ ਦੇ ਸੀਨੀਅਰ ਸਿਟੀਜ਼ਨਸ ਦੇ ਵੱਲੋਂ ਇੱਕ ਲੜਾਈ ਲੜੀ ਜਾ ਰਹੀ ਸੀ, ਜੋ ਕਿ ਡਾਇਰੈਕਟਰ ਦਫ਼ਤਰ ਦੇ ਵਿੱਚੋਂ ਫੈਸਲਾ ਹੋ ਕੇ ਆਇਆ ਸੀਗਾ ਵੀ ਉਹ ਜਿਹੜਾ ਐਮਐਸ ਇਨਕਲੇਵ ਵਾਲਾ ਉਹਨੂੰ ਕਮਿਊਨਿਟੀ ਸੈਂਟਰ ਨਾ ਕਹਿ ਕੇ ਉਹ ਜਿਹੜੇ ਸੀਨੀਅਰ ਸਿਟੀਜ਼ਨ ਐਸੋਸੀਏਸ਼ਨ ਆ ਉੱਥੋਂ ਦੀ ਵੀ ਉਹਨਾਂ ਨੂੰ ਉਹ ਹੈਂਡਓਵਰ ਕੀਤਾ ਜਾਵੇ। ਉਹਦਾ ਮਤਾ ਪਾਇਆ, ਨਾ ਸਾਡਾ ਕੋਈ ਫੀਸ ਬਾਰੇ। ਇਹ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪੁਰਾਣਾ ਹਾਊਸ ਸੀ ਉਹਨਾਂ ਦਾ ਮਤਾ ਪਾਇਆ ਹੋਇਆ, ਉਹਨਾਂ ਦੇ ਹੀ ਇਹ ਪਾਸ ਕੀਤਾ ਹੋਇਆ। ਜਿਹੜੀ ਇਹ ਅੱਜ ਰੌਲਾ ਪਾ ਰਹੇ ਆ ਵੀ ਇਕਵੰਜਾ ਸੌ, ਜੇ ਸਾਡੇ ਹਾਊਸ ਦਾ ਕੋਈ ਇਹੋ ਜਿਹਾ ਮਤਾ ਹੋਵੇ ਤਾਂ ਮੇਰੇ ਨਾਲ ਬੈਠ ਕੇ ਜਦੋਂ ਮਰਜ਼ੀ ਬਹਿਸ ਕਰਨ ਮੈਂ ਖੜਾ। ਇਸ ਗੱਲ ਤੇ ਆਪਦੇ ਘਟਾ ਕੇ ਦੱਸਣ ਵੀ ਲੋਕਾਂ ਨੂੰ ਤੁਸੀਂ ਇਸ ਗੱਲ ਤੇ ਪਾਇਆ। ਅਸੀਂ ਤਾਂ ਘੱਟ ਤੋਂ ਘੱਟ ਲੋਕਾਂ ਨੂੰ ਇਸ ਗੱਲ ਦੇ ਵਿੱਚ ਸਹੂਲਤ ਦੇਣ ਦੇ ਵਿੱਚ ਰਾਜੀ, ਤਾਂ ਹੀ ਵੱਡੇ ਪੱਧਰ ਤੇ ਬਣਾ ਰਹੇ ਹਾਂ ਤੇ ਬਿਲਕੁਲ ਮੁਫਤ ਦੇ ਬਰਾਬਰ ਜਿਹੜੇ ਵੱਡਾ ਕਮਿਊਨਿਟੀ ਸੈਂਟਰ ਬਣਾ ਰਹੇ ਹਾਂ, ਬਿਲਕੁਲ ਮੁਫਤ ਦੇ ਬਰਾਬਰ।
ਇਹ ਸਾਰਿਆਂ ਦੀ ਹੈ ਇਕਵੰਜਾ ਸੌ ਰੁਪਏ ਜਾਂ ਕੁਝ ਕੁਝ ਕਮਿਊਨਿਟੀ ਸੈਂਟਰਸ ਦੀ ਹੈ?
ਇਹ ਦੇਖੋ, ਇਹ ਮੈਨੂੰ ਚੈੱਕ ਕਰਨਾ ਪੈਣਾ, ਮੈਂ ਆਪਦੇ ਦਫ਼ਤਰ ਦੇ ਵਿੱਚੋਂ ਇਹ ਕਢਾ ਲੂੰਗਾ। ਇਹ ਚੀਜ਼ ਅੱਜ ਮੇਰੇ ਸਾਹਮਣੇ ਆਈ ਹੈ ਕਿਉਂਕਿ ਸਾਡੇ ਜਦੋਂ ਦੀ ਹਾਊਸ ਬਣਿਆ ਨਾ ਇਹ ਸਾਡੇ ਹਾਊਸ 'ਚ ਇਸ ਚੀਜ਼ ਆਈ ਹੈ, ਨਾ ਅਸੀਂ ਇਹਦਾ ਕੋਈ ਮਤਾ ਪਾਇਆ।
ਪ੍ਰਧਾਨ ਜੀ, ਤੁਹਾਡੇ ਉੱਤੇ ਦੋਸ਼ ਲੱਗਾ ਕਿ ਉਹ ਲੱਖ ਰੁਪਇਆ ਪਰ ਟਾਵਰ ਦਾ ਲੈਂਦੇ ਸੀ ਜਿਹੜੇ ਟੈਲੀਫੋਨ ਵਾਲੇ ਆ, ਤੁਸੀਂ ਦਸ ਹਜ਼ਾਰ ਕਰਤਾ ਫੀਸ ਘਟਾ ਕੇ।
ਇਹ ਸਰਕਾਰ ਦੀ ਇੱਕ ਨਵੀਂ ਪਾਲਿਸੀ ਹੈ ਜਿਹਦੇ ਵਿੱਚ ਬਕਾਇਦਾ ਡੀਸੀ ਦਫ਼ਤਰ ਦੇ ਵਿੱਚੋਂ ਚਿੱਠੀ ਹੈ। ਉਸ ਚੀਜ਼ ਨੂੰ ਅਸੀਂ ਤਾਂ ਇਹ ਮਤਾ ਪਾਇਆ ਬਈ ਉਹ ਲੈਟਰ ਦੇ ਤਾਂ ਹੀ ਆਨਲਾਈਨ ਜਿਹੜੀ ਐਨਓਸੀ ਲਿੱਤੀ ਜਾਂਦੀ ਸੀ ਵੀ ਸਾਡੇ ਵੱਲੋਂ ਇੱਕ ਲੱਖ ਰੁਪਈਆ ਪੁਰਾਣਾ ਮਤਾ ਪਿਆ ਹੋਇਆ ਸੀ ਵੀ ਉਹਦੀ ਫੀਸ ਲਈ ਜਾਵੇ ਤੇ ਉਹਦੇ ਤੋਂ ਉੱਪਰ ਮੇਨਟੇਨੈਂਸ ਲਈ ਜਾਵੇ, ਜਿਹਦੇ ਵਿੱਚ ਕਮੇਟੀ ਨੂੰ ਉਹਦੀ ਜਿਹੜੀ ਹੈਗੀ ਹੈ ਆਮਦਨ ਹੋਏਗੀ। ਸੋ ਉਹਦੇ ਵਿੱਚ ਅਸੀਂ ਇਹ ਲਿਖ ਕੇ ਪਾਇਆ ਵੀ ਜੇ ਦਸ ਹਜ਼ਾਰ ਦੇ ਹਿਸਾਬ ਨਾਲ ਕੀਤੀ ਜਾਂਦੀ ਹੈ ਤਾਂ ਉਹਦੇ ਵਿੱਚ ਅਮਾਉਂਟ ਵੀ ਪਾਇਆ ਵੀ ਉਸ ਅਮਾਉਂਟ ਦਾ ਨੁਕਸਾਨ ਜਿਹੜਾ ਉਹ ਕਮੇਟੀ ਨੂੰ ਹੋਏਗਾ। ਅਸੀਂ ਇਹ ਚੀਜ਼ ਜਿਹੜੀ ਆ ਨਾ ਕੀਤੀ ਜਾਵੇ।
ਅੱਛਾ।
ਅਸੀਂ ਉਸ ਡੀਸੀ ਲੈਟਰ ਦੀ ਜਿਹੜੀ ਆਈ ਹੈ ਸਰਕਾਰ ਵੱਲੋਂ ਨੋਟੀਫਿਕੇਸ਼ਨ, ਅਸੀਂ ਉਸ ਚੀਜ਼ ਦੀ ਵਿਰੋਧ ਦੇ ਵਿੱਚ
ਵਿਰੋਧ ਕੀਤੀ।
ਇੱਕ ਤੁਹਾਡੇ ਉੱਤੇ ਇਹ ਇਲਜ਼ਾਮ ਹੈਗਾ ਕਿ ਪਹਿਲੇ ਜਿਹੜੇ ਪਾਰਕ ਹੈਗੇ ਜ਼ੀਰਕਪੁਰ ਦੇ ਅੰਦਰ, ਉਹਨਾਂ ਦੀ ਮੇਨਟੇਨੈਂਸ ਤੇ ਹੋ ਨਹੀਂ ਰਹੀ, ਨਵੇਂ ਕਿਉਂ ਬਣਾਏ ਜਾ ਰਹੇ ਆ?
ਜਿਹੜੇ ਪਹਿਲਾਂ ਵਾਲੇ ਪਾਰਕ ਨੇ ਉਹ ਬਕਾਇਦਾ ਉਹਨਾਂ ਦੇ ਜਿਹੜੇ ਆ ਟੈਂਡਰ ਲੱਗੇ ਹੋਏ ਆ ਮੇਨਟੇਨੈਂਸ ਦੇ, ਤੇ ਫੇਰ ਵੀ ਨਾ ਟੈਂਡਰ ਹੋਣ ਦੇ ਬਜਾਏ ਅਸੀਂ ਆਪ ਮੁਹਾਰ ਹੋ ਕੇ ਉਹ ਜਿਹੜੇ ਮੇਨਟੇਨ ਜਿਹੜੇ ਪਾਰਕ ਨੇ ਉਹਨਾਂ ਦੀ ਮੇਨਟੇਨੈਂਸ ਅਸੀਂ ਆਪ ਕਰਾ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਜਿਹੜੇ ਟੈਂਡਰ ਹੈ ਮੈਚੁਰ ਹੋ ਕੇ ਮਿਲਣਗੇ ਤੇ ਜਦੋਂ ਤੱਕ ਟੈਂਡਰ ਨਹੀਂ ਹੁੰਦੇ ਉਦੋਂ ਤੱਕ ਅਸੀਂ ਜ਼ਿੰਮੇਵਾਰ ਆ, ਅਸੀਂ ਉਹਨਾਂ ਦੀ ਜਿਹੜੀ ਮੇਨਟੇਨੈਂਸ ਉਹ ਆਪ ਕਰਾਂਗੇ।
ਇੱਕ ਜਿਹੜੀ ਮੀਟਿੰਗ ਆ ਚਾਰ ਮਹੀਨੇ ਬਾਅਦ ਹੋਈ ਆ ਜੀ, ਇਹਦਾ ਕਾਰਨ?
ਮੀਟਿੰਗ ਤਿੰਨ ਮਹੀਨੇ ਦੇ ਵਿੱਚ ਇੱਕ ਵਾਰ ਮੀਟਿੰਗ ਹੋਣ ਦਾ ਰੂਲ ਹੁੰਦਾ। ਸੋ ਪਿੱਛੇ ਕੁਝ ਇਹ ਜਿਹੇ ਮ- ਮਸਲੇ ਵੀ ਸਨ ਕੁਛ ਇਹ ਜਿਹੇ। ਸੋ ਤਿੰਨ ਮਹੀਨਾ ਜੋ ਇੱਕ ਪ੍ਰੈਰੋਗੇਟਿਵ ਆ, ਉਹਦੇ ਵਿੱਚ ਅਸੀਂ ਤਿੰਨ ਮਹੀਨੇ ਦੇ ਅੰਦਰ ਅੰਦਰ ਮੀਟਿੰਗ ਕੀਤੀ ਹੈ। ਉਹ ਹਾਊਸ ਦੀ ਤੇ ਅ, ਸਾਡੇ ਸਾਰਿਆਂ ਦੀ ਮਰਜ਼ੀ ਹੁੰਦੀ ਹੈ, ਸਹਿਮਤੀ ਹੁੰਦੀ ਹੈ ਵੀ ਜੇ ਆਪਾਂ ਕਰਨਾ ਚਾਹੀਏ ਮਹੀਨੇ 'ਚ ਵੀ ਇੱਕ ਕਰ ਸਕਦੇ ਹਾਂ, ਦੋ ਕਰ ਸਕਦੇ ਹਾਂ, ਕਿਉਂਕਿ ਸਾਡੀ ਜਿਹੜੀ ਸਮੁੱਚੀ ਟੀਮ ਹੈ ਉਹ ਅਸੀਂ ਸਾਰੇ ਸ਼ਹਿਰ ਦੇ ਵਿਕਾਸ ਦੇ ਲਈ ਵਚਨਬੱਧ ਹੈ। ਸੋ ਜਿਹੜੀਆਂ ਚੀਜ਼ਾਂ ਅਸੀਂ ਪਹਿਲਾਂ ਲਿਆਂਦੀਆਂ, ਉਹਨਾਂ ਨੂੰ ਅਮਲ ਦੇ ਵਿੱਚ ਲਿਆ ਕੇ ਅਸੀਂ ਅਗਲੀ ਚੀਜ਼ ਲਿਆਉਣਾ।
ਤੇ ਕਜੌਲੀ ਵਾਟਰ ਵਰਕਸ ਦਾ ਕਿੱਥੇ ਤੱਕ ਪਹੁੰਚਿਆ ਜੀ?
ਜਿਹੜਾ ਕਜੌਲੀ ਵਾਟਰ ਵਰਕਸ ਵਾਲਾ ਹੈਗਾ, ਉਹ ਬਕਾਇਦਾ ਉਹਦੇ ਵਿੱਚ ਅਸੀਂ ਸਾਡਾ ਜਿਹੜਾ ਪੇਂਡੂ ਖੇਤਰ ਹੈ ਤੇ ਜਿਹੜਾ ਸ਼ਹਿਰੀ ਖੇਤਰ ਹੈ, ਉਹ ਦੋਨੋਂ ਚੀਜ਼ਾਂ ਨੂੰ ਅਸੀਂ ਉਹਦੇ ਵਿੱਚ ਜੋੜ ਕੇ ਇੱਕ ਜੁਆਇੰਟ ਜਿਹੜਾ ਹੈਗਾ ਸਾਡੇ ਵੱਲੋਂ ਉਹਦੀ ਪ੍ਰੈਜੈਂਟੇਸ਼ਨ ਉੱਪਰ ਗਈ ਹੋਈ ਹੈ, ਜਿਹਦੇ ਵਿੱਚ ਕਿ ਪੇਂਡੂ ਖੇਤਰ ਨੂੰ ਇਸ ਚੀਜ਼ ਦੀ ਪਰਮਿਸ਼ਨ ਮਿਲ ਚੁੱਕੀ ਸੀ, ਜਿਹਦੇ ਨਾਲ ਅਸੀਂ ਸ਼ਹਿਰੀ ਖੇਤਰ ਨੂੰ ਵੀ ਆਪਣੇ ਨਾਲ ਜੋੜਿਆ ਤਾਂ ਕਿ ਜਿਹੜਾ ਸਾਡਾ ਸ਼ਹਿਰ ਹੈ ਉਹਨੂੰ ਜਿਹੜਾ ਨਹਿਰੀ ਪਾਣੀ ਹੈ ਉਹ ਜਲਦੀ ਮਿਲ ਸਕੇ। ਉਸ ਕਰਕੇ ਅਸੀਂ ਉਹਦੇ ਮਗਰ ਸਰਕਾਰ ਦੇ ਨਾਲ ਲਗਾਤਾਰ ਤਾਲਮੇਲ।
ਅੱਜ ਕਿੰਨੇ ਕਰੋੜ ਦੇ ਮਤੇ ਪਾਸ ਹੋਈਆਂ ਜੀ ਜਿਹੜੇ?
ਅ, ਅੱਜ ਤਕਰੀਬਨ ਜਿਹੜੇ ਹੈਗੇ, ਮੈਂ ਤੁਹਾਨੂੰ ਐਗਜ਼ੈਕਟ ਸਾਰੀ ਜਿਹੜੀ ਡਿਟੇਲ ਹੈ ਉਹਦੀ ਮੈਂ ਤੁਹਾਨੂੰ ਦੇ ਦੂੰਗਾ, ਤੇ ਬਹੁਤ ਸੰਮਤੀ ਦੇ ਨਾਲ ਸਾਰੇ ਵਾਰਡਾਂ ਦੇ ਜਿਹੜੇ ਕੋਈ ਵਿਕਾਸ ਦੇ ਕੰਮ ਨੇ ਉਹ ਬਹੁਤ ਚੰਗੇ ਪੱਧਰ ਤੇ ਹੋਣੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਇਹ ਚੀਜ਼ ਬਿਲਕੁਲ ਦਿਸ ਕੇ ਸਾਹਮਣੇ।
ਤੁਹਾਡੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਸੀ।